ਦੋਸਤੋ, ਨਮਸਕਾਰ। ਦੋਸਤੋ, ਇਸ ਵਕਤ ਮੈਂ ਅਬੋਹਰ ਦੇ ਹਨੂੰਮਾਨਗੜ੍ਹ ਰੋਡ ਤੋਂ ਲਾਈਵ ਹਾਂ ਤੇ ਤੁਸੀਂ ਸਾਹਮਣੇ ਬੱਸ ਦੇਖ ਰਹੇ ਹੋ। ਇਹ ਬੱਸ ਜਿਹੜੀ ਹੈ divider ਤੋੜ ਕੇ ਸੜਕ ਦੇ ਵਿੱਚੋਂ ਵਿੱਚ ਪਹੁੰਚ ਗਈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਬੋਹਰ ਦੇ ਹਨੂੰਮਾਨਗੜ੍ਹ ਰੋਡ। ਬੱਸ ਦੇ ਹਾਲਾਤ ਤੁਸੀਂ ਦੇਖੋ। ਸਵਾਰੀਆਂ ਨੂੰ ਮਾਮੂਲੀ ਸੱਟਾਂ ਵੱਜੀਆਂ ਨੇ। ਕੀ ਕਾਰਨ ਰਿਹਾ? ਖੰਭੇ ਨੂੰ ਤੋੜ ਕੇ ਬੱਸ ਜਿਹੜਾ, ਦੇਖੋ, ਲਾਈਟ ਪੋਲ ਸੀਗਾ ਜਿਹਨੂੰ ਤੋੜ ਕੇ ਬੱਸ ਜਿਹੜਾ ਪੁਲ ਨੂੰ ਪਾਰ ਕਰ ਗਈ। ਇਹ ਦੱਸਿਆ ਜਾ ਰਿਹਾ ਕਿ ਬੱਸ ਦਾ ਕੋਈ ਪੱਟਾ ਸੀਗਾ ਜਿਹੜਾ ਕਿ ਟੁੱਟ ਗਿਆ, ਉਹਦੇ ਕਰਕੇ ਹਾਦਸਾ ਹੋਇਆ ਤੇ ਬੱਸ ਜਿਹੜਾ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਈ ਹੈ। ਐਂਬੂਲੈਂਸ ਵੀ ਪਹੁੰਚ ਗਈ ਹੈ, ਕੁਝ ਸਵਾਰੀਆਂ ਜਿਹੜੀਆਂ ਜ਼ਖਮੀ ਹੋਈਆਂ ਉਹਨਾਂ ਵਾਸਤੇ। ਆਪਾਂ ਜਾਣਕਾਰੀ ਲਵਾਂਗੇ। ਆਹ ਤੁਸੀਂ ਦੇਖੋ, DAV college ਦੇ ਕੋਲ ਦੀ ਰੋਡ ਹੈ। ਬੱਸ ਜਿਹੜਾ ਇਧਰੋਂ ਇਹਨੂੰ ਤੋੜਦੇ ਹੋਏ ਜਿਹੜਾ ਪੂਰੀ ਸੜਕ ਕ੍ਰੋਸ ਕਰ ਗਈ ਤੇ ਪੋਲ ਜਿਹੜਾ ਇੱਥੇ ਪੋਲ ਲੱਗਿਆ ਸੀਗਾ, ਜਿਹੜਾ ਪੋਲ, ਤੇ ਪੂਰਾ ਪੋਲ ਜਿਹੜਾ ਬੱਸ ਨੇ ਤੋੜਤਾ। ਇਸ ਤਰ੍ਹਾਂ ਦਾ ਪੋਲ ਲੱਗਿਆ ਸੀਗਾ ਦੋਸਤੋ, ਇਹ ਪੂਰੇ ਪੋਲ ਦੇ ਵਿੱਚ ਟਕਰਾ ਕੇ ਬੱਸ ਜਿਹੜਾ divider ਤੋੜ ਕੇ ਦੂਸਰੇ ਪਾਸੇ ਪਹੁੰਚ ਗਈ। ਪੰਜਾਬ ਰੋਡਵੇਜ਼ ਦੀ ਬੱਸ ਹੈ ਇਹ। ਤੇ ਜਾਣਕਾਰੀ ਲਵਾਂਗੇ ਆਪਾਂ। ਚੱਲ। ਵਧੀਆ ਜੀ। ਹੋਰ ਜੀ। ਹਾਂਜੀ, ਕਿਵੇਂ ਹੋਇਆ ਹਾਦਸਾ ਵੇਖਿਆ?
ਇਹ ਸੀ ਸਾਹਮਣੇ ਬੁੱਟਰੇ ਵਾਲਾ ਅੱਡਾ ਲੱਗਦਾ ਆਪਣਾ, ਠੀਕ ਹੈ। ਇਹ ਵਿਚਾਰਾ ਬਹੁਤ 25-30 ਸਪੀਡ ਆਈ ਜਾਂਦਾ ਸੀ, ਕੋਈ ਦਿੱਕਤ ਨਹੀਂ ਹੋ ਗਈ ਜਾਂਦੀ। ਬੰਦਾ ਪੱਟਾ ਟੁੱਟ ਗਿਆ ਵਿਚਾਰੇ ਨੇ। ਇਹਨੂੰ ਉਹਨਾਂ ਨੂੰ ਬਚਾਉਣ ਵਾਸਤੇ ਨਾ ਉਹਨੇ ਗੱਡੀ ਇੱਧਰ ਸਾਈਡ ਕਰਤੀ।
ਠੀਕ।
ਹੈਂਡ ਘੁੰਮ ਗਿਆ ਕਿਤੇ ਦਾ।
ਠੀਕ ਹੈ।
ਬਹੁਤ ਵਧੀਆ ਕੀਤਾ ਇਹਨਾਂ ਨੇ ਜੀ, ਸਵਾਰੀ ਬਚਾ ਲਈਆਂ ਜੀ।
ਸਵਾਰੀ ਕਿਸੇ ਸੱਟ ਨਹੀਂ ਵੱਜੀ?
ਨਾ ਜੀ, ਬਚਤ ਹੋ ਗਈ ਬਹੁਤ ਜ਼ਿਆਦਾ ਜੀ, ਬਚ ਗਏ ਅਸੀਂ।
ਠੀਕ ਹੈ।
ਉਹ ਬਜ਼ੁਰਗ ਬੰਦੇ ਨੂੰ ਅਸੀਂ ਕੱਢ ਕੇ ਬਾਹਰ ਕੱਢਿਆ ਜੀ।
ਠੀਕ ਹੈ। ਕਿਸੇ ਨਹੀਂ ਵੱਜੀ?
ਨਾ ਜੀ ਨਾ, ਬਹੁਤ ਬਚਤ ਹੋ ਗਈ। ਇਹਨਾਂ ਨੇ ਬਹੁਤ ਸਿਆਣਪ ਕੀਤੀ, ਗੱਡੀ ਜਿਹੜੀ ਸਾਈਡ ਤੇ ਕਰ ਲਈ ਜੀ।
ਸਾਈਡ ਤੇ ਕਰ।
ਠੀਕ ਹੈ ਨਾ, ਬਹੁਤ ਵਧੀਆ ਕੀਤਾ ਜੀ, ਬਚ ਗਏ ਇੱਧਰੋਂ।
ਠੀਕ ਹੈ।
ਹਾਂ।
ਮਾੜੀ ਮੋਟੀ ਕਿਸੇ
ਬਹੁਤ ਬਚਤ, ਬਹੁਤ ਹੋ ਗਈ। ਇਹ ਬਚ ਗਿਆ ਇਹਨੂੰ ਭਾਈ ਸਾਹਿਬ ਇਹ।
ਤੁਸੀਂ ਅੰਦਰ ਹੀ ਸੀਗੇ?
ਨਹੀਂ, ਨਹੀਂ, ਮੈਂ ਤਾਂ ਉੱਧਰ
ਉਹ ਦੁਕਾਨ ਸਾਹਮਣੇ ਆ ਜੀ, ਕੋਈ ਗੱਲ ਨਹੀਂ।
ਮਾੜੀ ਮੋਟੀ ਪੈਰ ਤੇ ਸੱਟ ਵੱਜੀ ਹੈ ਬਸ, ਬਾਕੀ
ਕੋਈ ਦਿੱਕਤ ਨਹੀਂ ਹੈਗੀ ਜੀ।
ਨਹੀਂ, ਹੋਇਆ ਕਿਵੇਂ ਸੀ ਹਾਦਸਾ?
ਓਏ ਆਈ ਜਾਂਦੀ, ਆਪਣੀ ਸਪੀਡ ਆਈ ਜਾਂਦੀ, ਕੋਈ ਦਿੱਕਤ ਨਹੀਂ ਹੈਗੀ। ਤੇ ਕੁਦਰਤੀ ਪੱਟਾ ਟੁੱਟ ਗਿਆ।
ਕਿਹਦਾ ਪੱਟਾ?
ਬੱਸ ਦਾ ਪੱਟਾ ਟੁੱਟ ਗਿਆ।
ਅੱਛਾ, ਇਹ ਉਧਰ ਲਿਜਾਣ ਦੀ ਵਾਰੀ ਨਾ ਆਈ, ਵਿਚਾਰੇ ਇੱਧਰ ਲੈ ਗਏ।
ਠੀਕ ਹੈ।
ਕਿਉਂਕਿ ਉਧਰ ਆਈ ਜਾਂਦੇ ਸੀ।
ਹਾਂ, ਬਿਲਕੁਲ।
ਬਚਤ ਹੋ ਗਈ। ਇੱਧਰ ਕੋਈ ਬੰਦਾ ਨਹੀਂ ਹੈਗਾ ਸੀ ਇੱਧਰ ਨੇ, ਐਸ ਕਰਕੇ ਬਚਤ ਕਰ ਜਾਂਦੇ, ਬਹੁਤ ਵਧੀਆ ਹੋ ਗਈ।
ਠੀਕ।
ਬਹੁਤ ਵਧੀਆ
ਬਚਤ ਹੋ ਗਈ, ਸਾਰੀ ਸਵਾਰੀਆਂ
ਬਚਤ ਹੋ ਗਈ, ਬਹੁਤ, ਬਹੁਤ, ਬਹੁਤ।
ਬਹੁਤ। ਕੰਡਕਟਰ ਇਹ ਗਏ?
ਉਹ ਸਵਾਰੀਆਂ ਉੱਥੇ ਬੈਠੀਆਂ।
ਉਹ ਸਵਾਰੀਆਂ ਸਾਹਮਣੇ ਬੈਠੀਆਂ, ਉਹਨਾਂ ਦੇ ਮਾੜੀ ਮੋਟੀ ਸੱਟ ਵੱਜੀ।
ਠੀਕ ਹੈ। ਡਰਾਈਵਰ ਤੁਸੀਂ ਹੈਗੇ ਹੋ ਜੀ? ਬਾਈ, ਕੀ ਗੱਲ ਕੀ ਹੋਈ? ਕੀ ਨਾਮ ਹੈ ਜੀ ਤੁਹਾਡਾ?
ਨਿਸ਼ਾਨ ਸਿੰਘ।
ਨਿਸ਼ਾਨ ਜੀ, ਕਿਵੇਂ ਮਤਲਬ ਹਾਦਸਾ ਕਿਵੇਂ ਹੋਇਆ?
ਇਹਦਾ ਹਾਦਸਾ ਇਹ ਹੋਇਆ, 25-30 ਸਪੀਡ ਤੇ ਸਹੀ ਅਸੀਂ ਆਉਂਦੇ ਸੀ ਤੇ ਬਾਬੇ ਨੂੰ ਲਾਹੁਣਾ ਸੀ।
ਅੱਛਾ ਜੀ।
ਇੱਕ ਸਵਾਰੀ ਨੂੰ।
ਅੱਛਾ ਜੀ।
ਲਾਹੁਣਾ ਸੀ ਤੇ ਉਹ ਜੋ ਲਾਹੁੰਦੇ ਸਾਰ ਉਹ ਅਗਲਾ ਪਟਾ ਟੁੱਟਿਆ ਗੱਡੀ ਦਾ। ਬਾਬੇ ਨੂੰ ਪੁਲ ਲਾ ਕੇ ਲਾਹੁਣਾ ਸੀ, ਪੁਲ ਤੋਂ ਪਹਿਲਾਂ ਪਟਾ ਟੁੱਟ ਕੇ ਗੱਡੀ ਦਾ ਹਿੱਸਾ ਦੂਸਰੇ ਬੰਨੇ ਘੁੰਮ ਗਿਆ, ਡਰਾਈਵਰ ਸਾਈਡ।
ਠੀਕ ਹੈ।
ਡਰਾਈਵਰ ਸਾਈਡ ਘੁੰਮਣੇ ਕਰਕੇ ਤੇ ਗੱਡੀ ਇੱਧਰ divider ਤੇ ਜਾ ਚੜ੍ਹੀ।
ਠੀਕ ਹੈ।
ਹਾਂਜੀ।
ਬਚਤ ਹੋ ਗਈ ਸਾਰਿਆਂ ਦੀ?
ਹਾਂਜੀ, ਕੁਛ ਬਚਤ ਹੋ ਗਈ, ਮਾਲਕ ਦੀ ਮਿਹਰ। ਨਹੀਂ, ਨਹੀਂ, ਕੋਈ ਸੱਟ ਨਹੀਂ।
ਨਾਲ ਅਸੀਂ ਖੜੇ ਜੀ,
ਬਾਈ ਕੋਲੇ ਸਰ। ਹਾਂਜੀ, 25 ਸਵਾਰੀਆਂ ਗਈਆਂ।
ਕਿੱਥੋਂ ਆ ਰਹੀ ਸੀ ਬੱਸ ਜੀ?
ਇਹ ਗੰਗਾ ਤੋਂ ਆਈ।
ਗੰਗਾ ਨਗਰ ਤੋਂ, ਠੀਕ ਹੈ। ਦੋਸਤੋ, ਤੁਸੀਂ ਇਹ ਡਰਾਈਵਰ ਨੂੰ ਵੀ ਸੁਣਿਆ ਕਿ ਇੱਕ ਪਟਾ ਟੁੱਟਣ ਕਰਕੇ ਹਾਦਸਾ ਹੋਇਆ ਹੈ।
ਸਾਹਮਣੇ ਖੜੇ ਨੇ ਤੁਸੀਂ।
ਬੱਸ ਤੁਸੀਂ ਦੇਖ ਰਹੇ ਹੋ, ਬਹੁਤ ਬੁਰੀ ਤਰ੍ਹਾਂ ਡੈਮੇਜ ਹੋਈ ਹੈ ਬੱਸ, ਪਰ ਸਵਾਰੀਆਂ ਦੀ ਜਾਨ ਬਚ ਗਈ। ਇੱਕ ਇਲੈਕਟ੍ਰਿਸਿਟੀ ਪੋਲ ਜਿਹੜਾ ਹੈ, ਉਹ ਪੂਰੀ ਤਰ੍ਹਾਂ ਡੈਮੇਜ ਹੋ ਗਿਆ। ਇਹ ਫਿਰੋਜ਼ਪੁਰ ਫਾਜ਼ਿਲਕਾ ਜਿਹੜੀ ਹੈ ਇਹ ਬੱਸ ਸੀਗੀ ਤੇ ਗੰਗਾ ਨਗਰ ਤੋਂ ਹੀ ਆ ਰਹੀ ਸੀ ਇਹ ਬੱਸ। ਕਿਸੇ ਸਵਾਰੀ ਨੂੰ ਉਤਾਰਨ ਵਾਸਤੇ ਬੱਸ ਰੁਕਣੀ ਸੀ ਤੇ ਉਸੇ ਦੌਰਾਨ ਹੀ ਪਟਾ ਟੁੱਟ ਗਿਆ, ਜਿਹਦੇ ਕਰਕੇ ਹਾਦਸਾ ਹੋਇਆ। ਕਾਫੀ ਡੈਮੇਜ ਹੋਈ ਹੈ ਬੱਸ, ਪਰ ਸਵਾਰੀਆਂ ਦੀ ਜਾਨ ਬਚ ਗਈ ਹੈ। ਇਹ ਰੱਬ ਦਾ ਸ਼ੁਕਰ ਹੈ, ਵੱਡਾ ਹਾਦਸਾ ਹੋਣੋਂ ਬਚ ਗਿਆ। ਕੁਝ ਸਵਾਰੀਆਂ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਇਹ ਹਾਦਸਾ ਦੋਸਤੋ DAV college road ਦੇ ਕੋਲ ਹੋਇਆ ਹੈ। ਆਪਾਂ ਸਵਾਰੀਆਂ ਨਾਲ ਗੱਲਬਾਤ ਕਰਾਂਗੇ। ਤੁਸੀਂ ਬੱਸ 'ਚ ਸੀਗੇ? ਕਿਵੇਂ ਹੋਇਆ ਸੀ ਹਾਦਸਾ, ਪਤਾ ਲੱਗਿਆ ਕੁਛ?
ड्राइवर ने ब्रेक मार दी, ड्राइवर ने ब्रेक मार दी, एकदम वो ब्रेक मारी, पलटती पलटती रह गई। हाँ, फिर बस बच गए।
ਬਚ ਗਏ?
हाँ, बस बच गए।
ਠੀਕ ਹੈ।
ਬਾਹਰ ਦੇ ਚੱਕਰ ਚੱਕਰ ਦੇ ਵਿੱਚ ਕਿੰਨੇ ਜਣਿਆਂ ਦੇ ਮੰਨ ਕੇ ਚੱਲ ਵੀ ਕਿੰਨੇ ਜਣਿਆਂ ਦੀ ਇਹਨਾਂ ਨੇ
ਕੀ ਕਾਰਨ ਕੀ ਸੀਗਾ ਭੈਣ ਜੀ?
ਕਾਰਨ ਇਹ ਵੀਰੇ ਵੀ ਪਹਿਲਾਂ ਵੀ ਉਹਨਾਂ ਨੇ ਬੱਸ ਸਵਾਰੀਆਂ ਚੜ੍ਹਾ ਲਈਆਂ ਸਾਨੂੰ। ਕਹਿੰਦੇ ਵੀ ਜਲਦੀ ਆ ਤੇ ਆਪਾਂ ਵੀ ਬੱਸ ਸਟੈਂਡ ਦੇ ਵਿੱਚ ਨਹੀਂ ਗੱਡੀ ਲੈ ਕੇ ਜਾਣੀ, ਵੀ ਬਾਹਰੋਂ ਹੀ ਸਵਾਰੀਆਂ ਲਾਹ ਦੇਣੀਆਂ।
ਅੱਛਾ ਜੀ।
ਤੇ ਇਸ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਬੱਸ ਭਜਾ ਕੇ ਲਿਆਂਦੀ ਹੈ।
ਠੀਕ ਹੈ। ਤੇ ਇਹ ਕਹਿੰਦੇ ਸਾਡੀ ਸਪੀਡ ਘੱਟ ਸੀ।
ਨਹੀਂ ਵੀਰੇ, ਸਪੀਡ ਘੱਟ ਕਿਉਂ ਵੀਰੇ? ਪਹਿਲਾਂ ਵੀ ਜਦੋਂ ਇਹਨਾਂ ਨੇ ਬ੍ਰੇਕ ਮਾਰੀ ਹੈ ਨਾ, ਮੈਂ ਉਹਦੀ ਸਿਸਟਰ ਨੂੰ ਆਖਿਆ, ਮੈਂ ਕਿਹਾ ਇਹਨਾਂ ਨੇ ਬ੍ਰੇਕ ਜ਼ਿਆਦਾ ਮਾਰੀ ਆ ਤੇ ਸੀਟਾਂ ਮੈਂ ਐਂ ਲੱਗਦੀਆਂ ਸੀਟਾਂ ਅੱਗਾਂ ਨੂੰ ਆ ਜਾਂਦੀਆਂ। ਤੇ ਉਦੋਂ ਬਾਅਦ ਇਹਨਾਂ ਨੇ ਇੰਨੀ ਸਪੀਡ ਤੇ ਲਿਆਂਦੀ ਕਿ ਪਤਾ ਹੀ ਨਹੀਂ ਲੱਗਿਆ ਇਹਨਾਂ ਨੇ ਕਦੋਂ ਇੱਥੇ ਬੱਸ ਚੜ੍ਹਾ ਦਿੱਤੀ।
ਠੀਕ ਹੈ।
ਹਾਂਜੀ।
ਪਰ ਵੈਸੇ ਬਚਤ ਹੋ ਗਈ, ਕਿਸੇ ਕੋ ਸੱਟ?
ਹਾਂਜੀ, ਹਾਂਜੀ, ਉਹ ਕੱਲੀ ਮੰਮਾ ਨੂੰ ਲੱਗੀ ਸੱਟ।
ਅੱਛਾ, ਇਹਨਾਂ ਦੀ ਸੱਟ ਵੱਜੀ ਹੈ।
ਹਾਂਜੀ, ਹਾਂਜੀ।
ਤੁਸੀਂ ਕਿੱਥੇ ਬੈਠੇ ਸੀ ਮਾਤਾ ਜੀ?
ਮੈਂ ਪਿਛਲੀ ਸੀਟ ਤੇ ਬੈਠੀ ਸੀ ਪੁੱਤ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵਿੰਦਰ ਕੌਰ ਹੈ ਜੀ।
ਠੀਕ ਹੈ। ਤੇ ਕਿਵੇਂ ਹੋਇਆ ਹਾਦਸਾ, ਕਿਵੇਂ ਹੋਇਆ?
ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ, ਮੈਂ ਤਾਂ ਪਤਾ ਹੀ ਨਹੀਂ ਲੱਗਾ, ਮੈਂ ਤਾਂ ਸੰਨ ਚ ਡਿੱਗ ਪਈ, ਫਸ ਗਈ ਸੀ, ਮੈਂ ਤਾਂ ਵਿੱਚ ਬਾਰੀ ਦੇ ਫਸ ਗਈ ਆ।
ਅੱਛਾ ਜੀ। ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਆਏ ਸੀ ਗਿੱਦੜਵਾਲੀ ਤੋਂ ਆਏ ਹਾਂ ਪੁੱਤ।
ਅੱਛਾ, ਗਿੱਦੜਵਾਲੀ ਤੋਂ ਆਏ।
ਹਾਂਜੀ।
ਠੀਕ ਹੈ।
ਹਾਂਜੀ।
ਦੋਸਤੋ, ਤੁਸੀਂ ਸਵਾਰੀਆਂ ਨੂੰ ਵੀ ਸੁਣਿਆ ਕਿ ਸਵਾਰੀਆਂ ਜੋ ਦੱਸ ਰਹੀਆਂ ਨੇ ਕਿ ਬੱਸ ਡਰਾਈਵਰ ਨੂੰ ਜਲਦੀ ਸੀ, ਜਿਸ ਕਰਕੇ ਇਹ ਦਿੱਕਤ ਆਈ। ਡਰਾਈਵਰ ਦੇ ਅਲੱਗ ਕਹਿਣਾ ਹੈ, ਸਵਾਰੀਆਂ ਦਾ ਅਲੱਗ ਕਹਿਣਾ ਹੈ। ਕੀ ਹਾਲ ਹੈ?
ਉਹ ਤਾਂ ਸਪੀਡ ਚੈੱਕ ਕਰੋ, ਚੁੰਗੀ ਤੋਂ ਮੈਂ ਰੇਹੜੀ ਮਸਾਂ ਬਚਾਈ ਹੈ।
ਅੱਛਾ, ਸਪੀਡ ਬਹੁਤ ਸਪੀਡ ਸੀ।
ਚੁੰਗੀ ਤੇ ਮੇਰੀ ਰੇਹੜੀ ਸਾਈਡ ਤੇ ਲੱਗੀ, ਮੈਂ ਮਸਾਂ ਬਚਾਈ ਹੈ।
ਅੱਛਾ, ਕਿੱਥੇ ਲੱਗੀ ਤੁਹਾਡੀ?
ਲੱਗੀ ਨਹੀਂ, ਮੈਂ ਰੇਹੜੀ ਪਰਾਂ ਕਰ ਲਈ।
ਅੱਛਾ।
ਉੱਥੋਂ ਹੀ ਬਾਹਲੀ ਸਪੀਡ ਸੀ।
ਤੁਸੀਂ ਚੁੰਗੀ ਤੇ ਲਾਉਂਦੇ ਹੋ ਰੇਹੜੀ?
ਹਾਂ, ਚੁੰਗੀ ਤੇ ਲਾਉਂਦਾ ਰੇਹੜੀ।
ਠੀਕ ਹੈ।
ਬਹੁਤ ਸਪੀਡ ਹੈਗੀ ਸੀ।
ਠੀਕ ਹੈ।
ਇੰਨਾ ਥੋੜੀ ਹੁੰਦਾ ਵੀ।
ਓਵਰ ਸਪੀਡ ਹੋ ਗਈ।
ਹਾਂ, ਓਵਰ ਸਪੀਡ ਨਾਲ ਯਾਰ ਪਟਾ ਟੁੱਟ ਗਿਆ।
ਪਰ ਉਹ ਕਹਿ ਰਹੇ ਆ ਵੀ ਇਸ ਤਾਂ
ਉਹ ਤਾਂ ਉਹਨਾਂ ਨੂੰ ਪੁੱਛੋ ਨਾ ਬਾਊ ਜੀ।
ਠੀਕ ਹੈ।
ਸ਼ੁਕਰ ਹੈ ਸਵਾਰੀਆਂ ਦੇ ਨਹੀਂ ਵੱਜੀ ਇੰਨੀ।
ਠੀਕ ਹੈ, ਚਲੋ ਬਚਤ ਹੋ ਗਈ ਨਾ। ਠੀਕ ਹੈ ਜੀ। ਦੋਸਤੋ, ਤੁਸੀਂ ਸੁਣਿਆ ਕਿ ਆਮ ਲੋਕ ਵੀ ਇਹੀ ਕਹਿ ਰਹੇ ਨੇ ਤੇ ਸਵਾਰੀਆਂ ਵੀ ਇਹ ਕਹਿ ਰਹੀਆਂ ਨੇ। ਹਾਲਾਂਕਿ ਡਰਾਈਵਰ ਕਹਿ ਰਿਹਾ ਵੀ ਅਸੀਂ 25 ਦੀ ਸਪੀਡ ਤੇ ਆ ਰਹੇ ਸੀਗੇ, ਪਰ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਬੱਸ ਹੈ ਓਵਰ ਸਪੀਡ ਸੀ, ਜਿਹਦੇ ਕਰਕੇ ਹਾਦਸਾ ਹੋਇਆ। ਵੈਸੇ ਜਦੋਂ ਮਹਿਕਮਾ ਜਾਂਚ ਕਰੇਗਾ, ਉਸ ਤੋਂ ਬਾਅਦ ਆਪਣੇ ਆਪ ਗੱਲ ਸਾਹਮਣੇ ਆ ਜਾਏਗੀ ਕਿ ਬੱਸ ਦੀ ਸਪੀਡ ਸੀਗੀ ਕਿ ਨਹੀਂ ਸੀ। ਫਿਲਹਾਲ ਇਹ ਬੱਸ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ। ਪੰਜਾਬ ਰੋਡਵੇਜ਼ ਦੀ ਬੱਸ ਹੈ ਜਿਹੜੀ ਕਿ ਗੰਗਾ ਨਗਰੋਂ ਆ ਰਹੀ ਸੀ। ਬੱਸ ਦੀ ਇਸ ਜਗ੍ਹਾ ਦੇ ਉੱਪਰ ਪਿੱਛੇ ਤੱਕ ਨੁਕਸਾਨ ਪਹੁੰਚਿਆ, ਦੇਖੋ ਤੁਸੀਂ। ਇਹ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ। ਪਰਮਾਤਮਾ ਦਾ ਸ਼ੁਕਰ ਰਿਹਾ ਕਿ ਕਿਸੇ ਨੂੰ ਜ਼ਿਆਦਾ ਸੱਟਾਂ ਨਹੀਂ ਵੱਜੀਆਂ। ਤੇ ਇਹ ਤੁਸੀਂ ਦੇਖ ਰਹੇ ਹੋ ਕਿ ਗੇਟ ਵਗੈਰਾ ਕਰਕੇ ਸਾਰਾ ਕੁਝ ਟੁੱਟ ਗਿਆ ਇੱਥੇ। 25-30 ਯਾਤਰੀ ਸਵਾਰ ਸੀਗੇ ਇਹਦੇ ਕਰਕੇ। ਆਪਾਂ ਸਵਾਰੀਆਂ ਨਾਲ ਵੀ ਦੋਸਤੋ ਗੱਲਬਾਤ ਕੀਤੀ ਤੇ ਡਰਾਈਵਰ ਨਾਲ ਵੀ ਗੱਲਬਾਤ ਕੀਤੀ ਹੈ। ਜਾਂਚ ਦਾ ਵਿਸ਼ਾ ਹੈ ਕਿ ਕਿਸ ਤਰ੍ਹਾਂ ਹੋਏਗਾ, ਪਰ ਇਹ ਵੀ ਸੋਚਣ ਵਾਲੀ ਗੱਲ ਹੈ ਵੀ ਜੇ ਗੱਡੀ ਇੰਨੀ ਸਪੀਡ ਤੇ ਸੀ, ਸ਼ਹਿਰ ਦੇ ਵਿੱਚੋਂ ਨਿਕਲ ਰਹੀ ਸੀ, ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀਗਾ, ਕਿਸੇ ਹੋਰ ਵਹੀਕਲ ਨਾਲ ਵੀ ਇਹਦੀ ਸੱਟ ਟੱਕਰ ਹੋ ਸਕਦੀ ਸੀ।
ਅਸੀਂ ਬਾਹਰ ਹੀ ਖੜੇ ਸੀਗੇ, ਬੱਸਾਂ ਨਾਰਮਲ ਸਪੀਡ ਤੇ ਸੀਗੀਆਂ।
ਹਾਂਜੀ। ਠੀਕ ਹੈ।
ਆਪਣਾ ਰੋਲ ਐਕਸਪ੍ਰੈਸ ਰੈਸਟੋਰੈਂਟ ਆ, ਤਾਂ ਅਸੀਂ ਬਾਹਰ ਹੀ ਖੜੇ ਸੀ ਜਦੋਂ ਬੱਸ ਆ ਰਹੀ ਸੀ ਨਾ, ਤਾਂ ਨਾਰਮਲ ਸਪੀਡ ਤੇ ਸੀ। ਇੱਕ ਬਾਬਾ ਜੀ ਦੇ ਸੱਟ ਵੱਜੀ ਆ, ਉਹ ਖੜੇ ਸੀ, ਉਹਨਾਂ ਨੇ ਉਤਰਨਾ ਸੀਗਾ, ਉਤਰਨਾ ਸੀਗਾ ਤੇ ਉਹਨਾਂ ਦੇ ਪੈਰ ਤੇ ਸੱਟ ਵੱਜੀ ਆ, ਉਹਨਾਂ ਨੂੰ ਅਸੀਂ ਹਸਪੀਟਲ, ਸਰਕਾਰੀ ਹਸਪੀਟਲ ਭੇਜ ਦਿੱਤਾ ਜੀ।
ਤਾਂ ਕਰਕੇ ਸੱਟ ਨਾਰਮਲ ਜਿੰਨੀ 40, 50, 35, 40 ਦੀ ਸਪੀਡ ਹੁੰਦੀ ਹੈ, ਉਨੀ ਸਪੀਡ, ਸਪੀਡ ਨਹੀਂ।
ਹਾਂ, ਕੋਈ ਜ਼ਿਆਦਾ ਨਹੀਂ, ਕੋਈ ਜ਼ਿਆਦਾ
ਮੇਰੀ ਗੱਲ ਹੋਈ ਨਾਲ, ਸਵਾਰੀਆਂ ਨਾਲ, ਇੱਕ ਦੋ ਹੋਰ ਬੰਦਿਆਂ ਨਾਲ ਵੀ, ਉਹ ਕਹਿੰਦੇ ਵੀ ਬੱਸ ਬਹੁਤ ਸਪੀਡ ਤੇ ਸੀਗੀ।
ਨਹੀਂ, ਨਹੀਂ, ਨਾਰਮਲ ਜਿਵੇਂ ਬੱਸ ਹੁੰਦੀ ਹੈ ਜੀ। ਵੈਸੇ ਤਾਂ ਡਰਾਈਵਰ ਨੇ ਬਚਾਅ ਕੀਤਾ ਜੀ, ਡਰਾਈਵਰ ਨੇ ਬਚਾਅ ਕੀਤਾ। ਜੇ ਪਟਾ ਟੁੱਟਿਆ ਤਾਂ ਉਹ ਇੱਧਰ ਨੂੰ ਵਾੜਤੀ ਤਾਂ ਬੱਸ ਰੁਕ ਗਈ, ਨਹੀਂ ਤਾਂ ਬੱਸ ਰੁਕਣੀ ਨਹੀਂ ਸੀ। ਹੋ ਸਕਦਾ ਸੀ ਇੱਧਰ ਕਿਤੇ ਹੋਰ ਵੀ ਜਾ ਸਕਦੀ ਸੀ, ਕਿਸੇ ਨੂੰ ਮਿੱਧ ਵੀ ਸਕਦੀ ਸੀ।
ਉਹਨਾਂ ਨੂੰ।
ਵੈਸੇ ਸਾਨੂੰ ਤਾਂ ਇਹ ਲੱਗਦਾ ਜੀ ਬਚਾਅ ਹੋਇਆ।
ਠੀਕ ਹੈ।
ਮਤਲਬ ਐਡਾ ਵੱਡਾ ਹਾਦਸਾ ਹੋ ਗਿਆ ਜੀ ਤੇ ਇੰਨੀਆਂ ਸਵਾਰੀਆਂ ਸੀ ਅੰਦਰ, ਫਿਰ ਵੀ ਸੱਟ ਨਹੀਂ ਵੱਜੀ ਗੀ, ਫਿਰ ਵੀ ਬਹੁਤ ਬਚਾਅ ਕੀਤਾ ਜੀ ਡਰਾਈਵਰ ਨੇ।
ਪਰਮਾਤਮਾ ਦਾ ਸ਼ੁਕਰ ਹੈ।
ਹਾਂਜੀ, ਬਹੁਤ ਬਹੁਤ ਸ਼ੁਕਰ ਹੈ ਬਾਈ ਵੀ ਬਚਾਅ ਹੋ ਗਿਆ, ਇੰਨਾ ਵੱਡਾ ਹਾਦਸਾ।
ਕੋਈ ਬੱਸ ਵਾਲੇ ਦੀ ਇਹ 80, 90 ਤੇ ਕੋਈ ਬਹੁਤ ਜ਼ਿਆਦਾ ਤੇਜ਼ ਹੋਵੇ, ਨਾਰਮਲ ਸਪੀਡ ਸੀਗੀ ਬੱਸ।
ਕੋਈ ਸੱਟ ਨਹੀਂ ਵੱਜੀ।
ਯਾਤਰੀ ਦੱਸ ਰਹੇ ਆ ਕਿ ਬੱਸ ਕਾਫੀ ਸਪੀਡ।
ਨਹੀਂ, ਅਸੀਂ ਉੱਥੇ ਬਾਹਰ ਹੀ ਖੜੇ ਸੀ ਆਪਣੇ ਉਹ ਰੈਸਟੋਰੈਂਟ ਤੇ, ਰੋਲ ਐਕਸਪ੍ਰੈਸ ਤੇ ਆਪਣੇ। ਤੇ ਕੋਈ ਅੱਜ ਜਿੰਨੀ ਨਾਰਮਲ ਬੱਸਾਂ ਸਾਰੀਆਂ ਹੀ ਟੱਪਦੀਆਂ ਜੀ, ਇਸੇ ਸਪੀਡ ਤੇ ਹੁੰਦੀਆਂ।
ਠੀਕ ਹੈ।
ਤੇ ਇਹ ਵੀ ਉਸੇ ਸਪੀਡ ਤੇ ਨਾਰਮਲ ਹੀ ਸੀਗੀ।
ਠੀਕ ਹੈ।
ਤੇ ਬਾਕੀ ਜਿਹੜਾ ਉਹ ਪਟਾ ਟੁੱਟਿਆ, ਉਹ ਤਾਂ ਮਸ਼ੀਨਰੀ ਹੈਗੀ ਆ ਹਨਾ, ਕੁਝ ਵੀ ਹੋ ਸਕਦਾ। ਫਿਰ ਵੀ ਡਰਾਈਵਰ ਨੇ ਬਚਾਅ ਹੀ ਕੀਤਾ।
ਕਿਸ ਤਰ੍ਹਾਂ ਹੋਇਆ ਹਾਦਸਾ, ਥੋੜਾ ਜਾਣਕਾਰੀ
ਦਿਓ। ਇਹਨਾਂ ਨੇ ਨਾ ਜੀ ਬਾਬਾ ਜੀ ਨੂੰ ਲਾਹੁਣਾ ਸੀਗਾ ਇੱਕ ਨੂੰ ਉੱਥੇ ਪੁਲ ਦੇ ਉੱਤੇ, ਪੁਲ ਉੱਤਰ ਕੇ, ਤੇ ਉਹ ਡਰਾਈਵਰ ਦੇ ਦੱਸੇ, ਅਸੀਂ ਉੱਥੇ ਖੜੇ ਸੀਗੇ ਜਦੋਂ ਅਸੀਂ ਬੱਸ ਦੇਖੀ ਨਾਰਮਲ ਸਪੀਡ ਤੇ ਆਈ ਜਾਂਦੀ ਸੀਗੀ। ਤੇ ਉਹ ਸਿੱਧੀ ਬਾਬਾ ਖੜਾ ਸੀ, ਤਾਂ ਕਰਕੇ ਉਹਨੇ ਸੱਟ ਵੱਜੀ ਹੈ। ਉਹਨਾਂ ਨੂੰ ਹਸਪੀਟਲ ਭੇਜ ਦਿੱਤਾ।
ਬਸ 2 ਮਿੰਟ। ਵੱਡਾ ਹਾਦਸਾ ਸੀਗਾ ਦੋਸਤੋ।